ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਗੁਰਨਾਮ ਸਿੰਘ ਸਿੰਗੜੀ ਵਾਲਾ ਜੀ।
ਸਰ, ਜਿਹੜਾ ਅੱਜ ਆਪਣਾ ਭਾਰਤ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ, ਤੁਸੀਂ ਕਿੱਦਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਵਾਲਾ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਸੀਗਾ, ਉਹ ਮੋਦੀ ਸਰਕਾਰ ਦੀ ਜਿਹੜੀ ਵਾਅਦਾ ਖਿਲਾਫੀ ਆ, ਉਹਦੇ ਵਿਰੋਧ ਦੇ ਵਿੱਚ ਸੀਗਾ, ਕਿਉਂਕਿ ਪਿਛਲੇ ਸਮੇਂ ਜੋ ਸੰਘਰਸ਼ ਜਿਹੜਾ ਲੜਿਆ ਗਿਆ ਸੀਗਾ, ਉਸ ਵੇਲੇ ਮੋਦੀ ਹਕੂਮਤ ਨੇ ਕਿਸਾਨ ਜਥੇਬੰਦੀਆਂ ਦੇ ਨਾਲ ਇੱਕ ਸਮਝੌਤਾ ਜਿਹੜਾ ਕੀਤਾ ਸੀਗਾ, ਜਿਸ ਦੇ ਵਿੱਚ ਇਹ ਗੱਲ ਤੈਅ ਹੋਈ ਸੀ ਕਿ ਐਮਐਸਪੀ ਜਿਹੜੀ ਆ, ਉਹਦੇ ਉੱਤੇ ਕਮੇਟੀ ਬਣਾਈ ਜਾਊਗੀ ਤੇ ਜਿਹੜੇ ਕਿਸਾਨਾਂ ਦੇ ਉੱਤੇ ਪਰਚੇ ਜਿਹੜੇ ਹੋਏ ਸੀ, ਉਹ ਰੱਦ ਕੀਤੇ ਜਾਣਗੇ। ਇਸੇ ਤਰੀਕੇ ਦੇ ਨਾਲ ਪੋਲੂਸ਼ਨ ਐਕਟ ਦੇ ਵਿੱਚ ਜਿਹੜਾ ਕੇਂਦਰ ਸਰਕਾਰ ਨੇ, ਬੀਜੇਪੀ ਸਰਕਾਰ ਨੇ ਜਿਹੜਾ ਪਾਸ ਕੀਤਾ ਸੀਗਾ, ਉਹਦੇ ਵਿੱਚ ਕਿਸਾਨੀ ਨੂੰ ਬਾਹਰ ਕੱਢਣ ਦੀ ਜਿਹੜੀ ਇੱਕ ਮੰਗ ਜਿਹੜੀ ਰੱਖੀ ਗਈ ਸੀਗੀ, ਉਹ ਵੀ ਹਜੇ ਤੱਕ ਜਿਹੜੀ ਪੂਰੀ ਨਹੀਂ ਕੀਤੀ ਗਈ। ਇਸੇ ਤਰੀਕੇ ਦੇ ਨਾਲ ਬਿਜਲੀ ਬਿੱਲ ਜਿਹੜਾ ਆ, ਉਹਨੂੰ ਵਾਪਸ ਲੈਣ ਦੀ ਜਿਹੜੀ ਉਹ ਤਜਵੀਜ਼ ਜਿਹੜੀ ਆ, ਉਹ ਸਰਕਾਰ ਦੇ ਅੱਗੇ ਰੱਖੀ ਗਈ ਸੀ। ਤੇ ਸਰਕਾਰ ਜਿਹੜੀ ਆ, ਉਸ ਵੇਲੇ ਇਹ ਸਾਰੀਆਂ ਮੰਗਾਂ ਜਿਹੜੀਆਂ ਸਰਕਾਰ ਨੇ ਮੰਨੀਆਂ ਸੀਗੀਆਂ, ਲੇਕਿਨ ਸਰਕਾਰ ਜਿਹੜੀ ਆ, ਉਹ ਆਪਣੇ ਵਾਅਦੇ ਤੋਂ ਜਿਹੜੀ ਮੁੱਕਰ ਗਈ ਆ। ਉਹਦੇ ਖਿਲਾਫ ਜਿੱਥੇ ਸੰਯੁਕਤ ਕਿਸਾਨ ਮੋਰਚਾ ਗੈਰ ਜਮਹੂਰੀ, ਇਹ ਗੈਰ ਸਰਕਾਰੀ ਜਿਹੜਾ ਆ, ਗੈਰ ਰਾਜਨੀਤਿਕ ਸੌਰੀ, ਉਹ 13 ਤਰੀਕ ਤੋਂ ਸਰਹੱਦਾਂ ਤੇ ਜਾ ਕੇ ਦਿੱਲੀ ਨੂੰ ਜਿਹੜਾ ਕੂਚ ਕੀਤਾ ਆ, ਉਹਦੇ ਲਈ ਸੰਘਰਸ਼ ਕਰ ਰਿਹਾ ਲਗਾਤਾਰ। ਤੇ ਇਸੇ ਤਰੀਕੇ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਦੇ ਬੰਦ ਦੀ ਜਿਹੜੀ ਆ ਉਹ ਕਾਲ ਦਿੱਤੀ ਗਈ ਸੀਗੀ, ਜਿਸ ਵਿੱਚ ਸਾਡੇ ਹਰ ਵਰਗ ਨੇ ਸਾਡਾ ਜਿਹੜਾ ਆ ਬਹੁਤ ਜਿੱਥੇ ਜਿੱਥੇ ਕਿਸਾਨਾਂ ਨੇ, ਮਜ਼ਦੂਰਾਂ ਨੇ, ਸ਼ਾਪਕੀਪਰਾਂ ਨੇ, ਸਾਰਿਆਂ ਨੇ ਅੱਜ ਦੇ ਇਸ ਬੰਦ ਦੇ ਵਿੱਚ ਸਾਡਾ ਬਹੁਤ ਜਿਹੜਾ ਸਹਿਯੋਗ ਕੀਤਾ।